ਅਗਰ ਤੁਸੀਂ ਪੰਜਾਬ ਵਿੱਚ ETT ਕੀਤੀ ਹੈ ਜਾਂ BEd ਕੀਤੀ ਹੈ ਤੇ ਟੀਚਰ ਬਣਨਾ ਚਾਹੁੰਦੇ ਹੋ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਮਾਸਟਰ ਕੇਡਰ ਭਰਤੀਆਂ ਤੇ ETT lecturer ਭਰਤੀਆਂ ਬਹੁਤ ਜਲਦੀ ਪੰਜਾਬ 'ਚ ਨਿਕਲਣ ਜਾ ਰਹੀਆਂ। ਸੋ ਇਹਨਾਂ ਭਰਤੀਆਂ ਬਾਰੇ ਜਿਹੜੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਐਂਡ ਤੇ ਤੁਹਾਨੂੰ ਦੱਸਾਂਗੇ। ਇਸ ਵੀਡੀਓ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੈਗੇ ਆ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ ਤਾਂ ਕਿ ਇਨ ਫਿਊਚਰ ਪੰਜਾਬ ਦੀ ਕੋਈ ਵੀ ਸਰਕਾਰੀ, ਅਰਧ ਸਰਕਾਰੀ ਜਾਂ ਲਿਮਟਿਡ ਨੌਕਰੀ ਜਿਹੜੀ ਆਉਂਦੀ ਹੈ, ਉਸ ਦੀ ਜਾਣਕਾਰੀ ਆਪਣੇ ਚੈਨਲ ਉੱਪਰ ਮਿਲਦੀ ਰਹਿੰਦੀ ਆ। ਸੋ ਹੁਣੇ ਹੀ MSW study news channel ਨੂੰ ਜਿਹੜਾ ਸਬਸਕ੍ਰਾਈਬ ਕਰੋ। ਸੋ ਜੇਕਰ ਗੱਲ ਕੀਤੀ ਜਾਵੇ ਤਾਂ ਮਾਸਟਰ ਕੇਡਰ ਭਰਤੀ ਬਾਰੇ ਜਿਹੜਾ ਕੋਈ ਹੋਰ ਟੀਚਰਾਂ ਦੀਆਂ ਭਰਤੀਆਂ ਬਾਰੇ ਇੱਕ ਪ੍ਰੋਸੈਸ ਚੱਲ ਰਿਹਾ ਸੀ ਕਿ 19 ਤਰੀਕ ਤੋਂ ਇੱਕ ਮੀਟਿੰਗ ਚੱਲ ਰਹੀ ਸੀ ਡਿਪਾਰਟਮੈਂਟ ਦੀ ਵੱਖ-ਵੱਖ ਅਦਾਰਿਆਂ ਨਾਲ, ਐਜੂਕੇਸ਼ਨ ਡਿਪਾਰਟਮੈਂਟ ਦੇ ਮੈਂਬਰਾਂ ਦੇ ਨਾਲ। ਸੋ ਉੱਥੇ ਉਹ ਮੀਟਿੰਗ ਨਹੀਂ ਹੋਈ ਕਿ 19 ਜੂਨ ਨੂੰ, ਤੋਂ ਉਸ ਤੋਂ ਬਾਅਦ ਜਿਹੜੀ ਮੀਟਿੰਗ 24 ਨੂੰ ਹੋਈ, ਕਹਿਣ ਦਾ ਮਤਲਬ ਇੱਕ ਦਿਨ ਪਹਿਲਾਂ ਮੀਟਿੰਗ ਅੱਜ ਤੋਂ ਹੋਈ। ਸੋ ਉਸ ਮੀਟਿੰਗ ਦੇ ਵਿੱਚ ਕੀ ਨਿਕਲ ਕੇ ਆ ਰਿਹਾ ਕਿ ਮਾਸਟਰ ਕੇਡਰ ਦੀਆਂ ਭਰਤੀਆਂ ਬਹੁਤ ਜਲਦੀ, ਬਹੁਤ ਘੱਟ ਦਿਨਾਂ 'ਚ, ਹਫ਼ਤੇ 2 ਹਫ਼ਤਿਆਂ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ, ਜਿਹਦੇ ਵਿੱਚ ETT ਦੀ ਵੀ ਕਾਫੀ ਵੱਡੀ ਗਿਣਤੀ 'ਚ ਅਸਾਮੀਆਂ ਹੋ ਸਕਦੀਆਂ ਨੇ ਔਰ ਜਿਸ ਦੇ ਵਿੱਚ ਤੁਹਾਨੂੰ ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ, ਜਿਸ ਤੋਂ ਇਲਾਵਾ ਕੁਝ ਹੋਰ ਅਸਾਮੀਆਂ ਟੀਚਿੰਗ ਲਾਈਨ ਦੇ ਵਿੱਚ ਵਾਲੀਆਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ, ਸਕੂਲ ਲੈਵਲ ਦੀਆਂ ਜਾਂ ਕਾਲਜ ਲੈਵਲ ਦੀਆਂ। ਸੋ ਤੁਸੀਂ ਜਾਣਕਾਰੀ ਚਾਹੁੰਦੇ ਹੋ ਕਿ PSTET ਦੀ ਜਾਂ ਸੌਰੀ, ਮਾਫ ਕਰਨਾ ਕਿ ਵੀ ਮਾਸਟਰ ਕੇਡਰ ਦੀ ਜਿਹੜੀ ਜਲਦੀ ਭਰਤੀ ਦੇ ਵਿੱਚ ਕਿੰਨੀਆਂ ਪੋਸਟ ਆ ਰਹੀਆਂ ਤੇ ਕਦੋਂ ਨੋਟੀਫਿਕੇਸ਼ਨ ਡਿਟੇਲ ਚ ਆ ਰਿਹਾ ਤੇ ਤਿਆਰੀ ਕਿਵੇਂ ਕਰਨੀ ਹੈਗੀ ਆ, ਠੀਕ ਹੈ। SST ਜਾਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਆਪਣੇ ਚੈਨਲ ਦੇ ਉੱਪਰ ਆਲਰੇਡੀ ਹੀ ਕਰਵਾ ਰਹੇ ਹੈਗੇ ਆ। ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜੀ ਜ਼ਿਆਦਾ ਜਾਣਕਾਰੀ, ਕਿੰਨੀ ਕੁਆਂਟੀਟੀ 'ਚ ਪੋਸਟਾਂ ਨਿਕਲਣ ਜਾ ਰਹੀਆਂ, ਤੋਂ ਉਹਦੇ ਲਈ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰ ਇੱਕ ਗੱਲ ਇਹ 100% ਸ਼ੋਰ ਹੋ ਚੁੱਕੀ ਹੈ ਕਿ ਭਰਤੀ ਬਹੁਤ ਜਲਦੀ ਆ ਰਹੀ ਹੈ, ਕਿਉਂਕਿ ਜਿਹੜੇ ਵੀ ਸਬੂਤ ਅਸੀਂ ਤੁਹਾਡੇ ਸਾਹਮਣੇ ਸੋਰਸ ਰੱਖ ਰਹੇ ਹਾਂ, ਹਾਲੇ ਅਸੀਂ ਉਹਨਾਂ ਨੂੰ ਅਥੈਂਟਿਕ ਨਹੀਂ ਮੰਨ ਸਕਦੇ, ਪਰ ਫਿਰ ਵੀ ਐਂ ਸਮਝੋ ਕਿ 95% ਉਹ ਚੀਜ਼ਾਂ ਸਾਰੀਆਂ ਹੀ ਅਥੈਂਟਿਕ ਮੰਨੀਆਂ ਜਾ ਸਕਦੀਆਂ ਨੇ। ਅਸੀਂ 95% ਉਹਨਾਂ ਚੀਜ਼ਾਂ ਨੂੰ ਅਥੈਂਟਿਕ ਮੰਨਦੇ ਹਾਂ, ਪਰ ਫਿਰ ਵੀ ਅਸੀਂ 5% ਇਹ ਕਹਿੰਦੇ ਹਾਂ ਕਿ ਚਲੋ ਅਸੀਂ ਉਹ ਸਬੂਤ ਨਾ ਪੇਸ਼ ਕਰੀਏ। ਸੋ ਬਹੁਤ ਜਲਦੀ ਅਸੀਂ ਉਹ ਸਾਰੇ ਸਬੂਤ ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ। ਸੋ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਤੁਹਾਡੇ ਨਾਲ ਨਵੀਆਂ ਕੁਝ ਜਾਣਕਾਰੀਆਂ ਲੈ ਕੇ ਪੰਜਾਬ ਦੀਆਂ ਨੌਕਰੀਆਂ ਨਾਲ ਸੰਬੰਧਿਤ, ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।